ਤੇ ਕਿੰਨੇ ਟੋਟਲ ਭੱਟ ਹੋਏ ਸੀ?
ਪੁਰਾਤਨ ਵਿਦਵਾਨ ਨੇ ਉਹ 22 ਕਹਿੰਦੇ ਨੇ, ਉਸ ਤੋਂ ਬਾਅਦ ਫਿਰ ਕਈਆਂ ਨੇ 17 ਕਿਹਾ। ਇਸ ਟਾਈਮ 11 ਭੱਟ ਸਾਹਿਬਾਨਾਂ ਨੂੰ ਮਾਨਤਾ ਦਿੱਤੀ ਜਿਹੜੇ ਇਸ ਟਾਈਮ ਦੇ ਵਿਦਵਾਨਾਂ ਨੇ, 11 ਭੱਟ ਸਾਹਿਬ ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ।
ਜਿਨ੍ਹਾਂ ਦੀ ਬਾਣੀ ਸਾਹਿਬ ਸ੍ਰੀ ਗੁਰੂ। ਓਕੇ, ਇਹ ਇੱਕੋ ਸਮੇਂ ਦੇ ਵਿੱਚ ਆਏ ਨੇ ਜਾਂ ਵੱਖ-ਵੱਖ ਸਮਿਆਂ ਤੇ ਰਹੇ ਨੇ? ਕਹਿਣ ਦਾ ਮਤਲਬ ਹੈ ਕਿ ਇਹ ਗੁਰੂ ਨਾਨਕ ਸਾਹਿਬ ਦੇ ਵੇਲੇ 'ਚ ਸੀਗੇ, ਗੁਰੂ ਅੰਗਦ ਸਾਹਿਬ ਜੀ ਦੇ ਵੇਲੇ 'ਚ ਸੀਗੇ, ਗੁਰੂ ਅਮਰਦਾਸ ਸਾਹਿਬ ਜੀ, ਯਾਨੀ ਕਿਹੜੇ ਗੁਰੂਆਂ ਦੇ ਪੀਰੀਅਡ ਦੇ ਵਿੱਚ?
ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੋਇੰਦਵਾਲ ਸਾਹਿਬ ਜਿਹੜਾ ਨਾ ਮਿਲੇ ਸੀ, ਤੇ ਇਹਨਾਂ ਦੇ ਬਾਬਤ ਸ਼੍ਰੋਮਣੀ ਕਮੇਟੀ ਉੱਥੇ ਇਹਨਾਂ ਦਾ ਭੱਟ ਮਿਲਾਪ ਦਿਵਸ ਵੀ ਮਨਾਉਂਦੀ ਹੈ,
ਓਕੇ। ਭੱਠਾਂ ਦੀ ਬਾਣੀ ਨੂੰ, ਭੱਠ ਬਾਣੀ ਨੂੰ ਸ਼ਲੋਕ ਜਾਂ ਸ਼ਬਦ ਕਿਉਂ ਨਹੀਂ ਕਹਿੰਦੇ, ਸਵਈਏ ਕਿਉਂ ਕਹਿੰਦੇ?
ਕਿਉਂਕਿ ਉਹਨਾਂ ਨੇ ਸਵਈਏ ਹੀ ਉਚਾਰਨ ਕੀਤੇ ਸਨ ਨਾ। ਦੇਖੋ ਹੁਣ ਜਿਵੇਂ ਸੁਖਮਨੀ ਸਾਹਿਬ ਦਾ ਪਾਠ ਹੀ, ਉਹਨੂੰ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਹੀ ਕਹਿ ਸਕਦੇ ਹੋ, ਸ਼ਬਦ ਨਹੀਂ ਕਹਿ ਸਕਦੇ।
ਜੀ।
ਸੁਖਮਨੀ ਸਾਹਿਬ ਦਾ ਪਾਠ, ਜਪਜੀ ਸਾਹਿਬ ਦਾ ਪਾਠ, ਪਾਠ ਨੇ, ਪੌੜੀਆਂ ਨੇ, ਸ਼ਲੋਕ ਨੇ, ਛੰਦ ਨੇ, ਐਦਾਂ ਹੀ ਸਵਈਏ ਵੀ ਨੇ।
ਹਾਂ, ਪੌੜੀਆਂ ਨੇ, ਬਿਲਕੁਲ ਜੀ ਜੀ। ਓਕੇ, ਕਿ ਵੀ ਇਹ sri darbar ਸਾਹਿਬ ਦੇ ਵਿੱਚ ਵੀ ਅੱਜ ਵੀ ਰੋਜ਼ਾਨਾ ਭੱਠਾਂ ਦੇ ਸਵਈਏ ਪੜ੍ਹੇ ਜਾਂਦੇ ਆ।
ਹਾਂਜੀ, ਅੰਮ੍ਰਿਤ ਵੇਲੇ ਜੀ।
ਕਿਹੜੇ ਵੇਲੇ ਪੜ੍ਹੇ ਜਾਂਦੇ ਆ? ਅੰਮ੍ਰਿਤ ਵੇਲੇ।
ਹਾਂਜੀ,
ਉਸ ਤੋਂ ਬਾਅਦ ਕੀ ਦੁਪਹਿਰੇ ਜਾਂ ਸ਼ਾਮੀ ਜਾਂ ਰਾਤੀ ਵੀ ਕਿਸੇ ਵੇਲੇ ਪੜ੍ਹੇ ਜਾਂਦੇ ਆ?
ਨਹੀਂ ਸਵਈਏ ਹੁਣ ਗਾਇਨ ਤੇ ਵੇਖੋ ਜੀ ਕਿਸੇ ਵੇਲੇ ਵੀ ਕਰ ਸਕਦੇ ਨੇ।
ਨਹੀਂ, ਪਰ ਇੱਕ ਜਿਹੜਾ ਆਫੀਸ਼ੀਅਲ ਜਿਸ ਤਰੀਕੇ ਜੋ
ਜਿਹੜੇ ਅਫੀਸ਼ੀਅਲ ਨੇ ਉਹ ਸਵੇਰੇ ਅੰਮ੍ਰਿਤ ਵੇਲੇ ਜਦੋਂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਉਸ ਤੋਂ ਪਹਿਲੇ ਹੀ ਪੜ੍ਹੇ ਜਾਂਦੇ।
ਜੀ। ਜੇ ਸਵਈਏ ਦੀ ਗੱਲ ਕਰੀਏ ਤੇ ਕਿੰਨੇ ਭੱਠਾਂ ਨੇ, ਕਿੰਨੇ ਸਵਈਏ ਟੋਟਲ, ਕਿੰਨੇ ਸਵਈਏ ਕਿੰਨੇ ਹੈਗੇ ਸਾਡੇ ਕੋਲ?
ਸਵਈਏ ਜੀ 123 ਸਵਈਏ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ, ਜਿਹੜੇ ਪੂਰੇ 11 ਭੱਟਾ ਸਾਹਿਬ ਨੇ ਲਿਖੇ ਨੇ।
ਸ਼ਹੀਦੀ ਬਾਰੇ ਗੱਲ ਕਰਾਂਗੇ। ਤੁਸੀਂ ਗੱਲ ਕਰ ਰਹੇ ਸੀਗੇ ਕਿ ਵੀ ਸ਼ਹੀਦੀ ਹੋਈ ਸੀਗੀ, ਮਤਲਬ ਕਿ ਭੱਠਾਂ ਦੇ ਤੁਸੀਂ ਮਤਲਬ ਕਿ ਸਵਈਏ ਲਿਖੀ ਹੈ ਤੇ ਹੈ, ਸ਼ਹੀਦੀ ਕਿਸ ਤਰੀਕੇ ਹੋਈ?
ਭੱਟ ਮਥੁਰਾ ਜੀ ਦੀ ਸਭ ਤੋਂ ਪਹਿਲੇ ਸ਼ਹਾਦਤ ਹੋਈ ਹੈ ਭੱਟਾਂ ਦੇ ਵਿੱਚੋਂ।
ਹੂੰ ਹੂੰ
ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ 5 ਸ਼ਹੀਦ ਨੇ, ਜਿਨ੍ਹਾਂ 'ਚ 2 ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ।
ਹੂੰ
ਇਹ 2 ਸ਼ਹੀਦ ਹੈ ਇਹਨਾਂ ਗੁਰੂਆਂ 'ਚੋਂ, ਤੇ ਬਾਕੀ 3 ਭੱਟ ਹੋਏ ਨੇ। ਸਭ ਤੋਂ ਪਹਿਲੇ ਭੱਟ ਮਥੁਰਾ ਜੀ ਹੋਏ ਨੇ।
ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦੇਖ ਰਹੇ ਹੋ akaal channel, ਆਪ ਜੀ ਦਾ ਦਾਸ ਗੁਰਪ੍ਰੀਤ ਸਿੰਘ ਲਗਾਤਾਰ ਤੁਹਾਡੇ ਤੱਕ ਸਿੱਖ ਪੰਥ ਦੀਆਂ ਖਬਰਾਂ ਲੈ ਕੇ ਆਉਂਦਾ। ਅੱਜ ਅਸੀਂ ਇੱਕ ਵਿਸ਼ੇਸ਼ ਟੌਪਿਕ ਦੇ ਉੱਪਰ ਗੱਲਬਾਤ ਕਰਾਂਗੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਗੱਲਬਾਤ ਕਰਾਂਗੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਆਪ ਜੀ ਜਾਣਦੇ ਹੀ ਹੋ ਕਿ 6 ਗੁਰੂਆਂ ਦੀ ਜਿੱਥੇ ਬਾਣੀ ਹੈ, ਉਸ ਤੋਂ ਇਲਾਵਾ ਬਹੁਤ ਸਾਰੇ ਭੱਠਾਂ ਦੀ ਅਤੇ ਭਗਤਾਂ ਦੀ ਬਾਣੀ ਹੈ। ਆਪਾਂ ਉਹਨਾਂ ਦੇ ਵਿੱਚੋਂ ਅੱਜ ਅਸੀਂ ਭੱਠਾਂ ਦੇ ਬਾਰੇ ਗੱਲਬਾਤ ਕਰਾਂਗੇ। ਹੋਰ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਜੋ ਕਿ ਭੱਠ ਸਿੱਖਾਂ ਨੇ ਇਕੱਲੇ ਬਾਣੀ ਦਰਜ ਨਹੀਂ ਕੀਤੀ, ਉਹਨਾਂ ਨੇ ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ। ਕਿਸ ਤਰੀਕੇ ਉਹਨਾਂ ਦੀ ਸ਼ਹੀਦੀਆਂ ਹੋਈਆਂ ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿੰਨੀਆਂ ਭੱਠਾਂ ਦੀ ਜੋ ਬਾਣੀ ਦਰਜ ਹੈ, ਉਹ ਸਾਰੀ ਡਿਟੇਲ ਬਾਰੇ ਅਸੀਂ ਅੱਜ ਗੱਲਬਾਤ ਕਰਾਂਗੇ ਇਸ ਪੋਡਕਾਸਟ ਦੇ ਵਿੱਚ। ਸਾਡੇ ਨਾਲ ਖਾਸ ਤੌਰ ਤੇ ਉਚੇਚੇ ਤੌਰ ਤੇ ਅੱਜ ਵਿਸ਼ਵ ਭਾਟ ਸੰਗਤ ਜਾਗ੍ਰਿਤੀ ਮਿਸ਼ਨ ਤੋਂ ਉਚੇਚੇ ਤੌਰ ਤੇ ਪਹੁੰਚੇ ਨੇ ਸਰਦਾਰ ਮਾਨ ਸਿੰਘ ਜੀ। ਆਪਾਂ ਉਹਨਾਂ ਦੇ ਨਾਲ ਜੁੜਦੇ ਹਾਂ, ਗੁਰਫਤਿਹ ਦੀ ਸਾਂਝ ਕਰਦੇ ਹਾਂ। ਮਾਨ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲੇ ਇਹੀ ਜਾਣਨਾ ਚਾਹਾਂਗੇ ਕਿ ਭਾਟ ਸਿੱਖ ਕੌਣ ਸਨ, ਪਿਛੋਕੜ ਕੀ ਸੀ, ਕਿੱਥੋਂ ਆਏ ਸੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਬਾਣੀ ਕਿੱਦਾਂ ਦਰਜ ਹੋਈ?
ਸਭ ਤੋਂ ਪਹਿਲਾਂ ਮੈਂ akaal channel ਦਾ ਧੰਨਵਾਦ ਕਰਦਾ ਹਾਂ। ਤੇ ਜਿਹੜੇ ਗੁਰੂ ਨਾਨਕ ਦੇਵ ਜੀ ਜਦੋਂ ਰਾਜਾ ਸ਼ਿਵਨਾਭ ਦੇ ਕੋਲ ਗਏ ਸਨ, ਉੱਥੇ ਉਹਨਾਂ ਨੇ, ਰਾਜਾ ਸ਼ਿਵਨਾਭ ਨੇ ਜਦੋਂ ਯਾਦ ਕੀਤਾ, ਉਹਦੇ ਕੋਲ ਗਏ ਤੇ ਉਦੋਂ ਉਹਨੂੰ ਉਪਦੇਸ਼ ਦਿੱਤਾ। ਉੱਥੇ ਭਾਟਰਾ ਸੰਗਤ ਸਾਡੀ ਰਹਿੰਦੀ ਸੀ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਆਪਣਾ ਚਰਨ ਪਾਹੁਲ ਛਕਾ ਕੇ ਤੇ ਆਪਣੇ ਸਿੱਖ ਬਣਾਇਆ ਸੀ। ਰਾਜਾ ਸ਼ਿਵਨਾਭ ਦੀਆਂ ਦੋ ਰਾਣੀਆਂ ਸਨ, ਫੂਲਮਤੀ ਤੇ ਚੰਦਰਕਲਾ। ਦੋਨਾਂ ਦੇ ਘਰ ਔਲਾਦ ਨਹੀਂ ਸੀ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਅੱਗੇ ਬੇਨਤੀ ਕੀਤੀ ਕਿ ਸਾਡਾ ਵੰਸ਼ ਅੱਗੇ ਕਿਵੇਂ ਵਧੇਗਾ? ਤੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਸੀ ਕਿ ਤੁਹਾਡਾ ਵੰਸ਼ ਅੱਗੇ ਵਧੇਗਾ ਤੇ ਤੁਹਾਡਾ ਪੋਤਾ ਚੰਗਾ, ਬਾਬਾ ਚੰਗਾ ਜੀ, ਉਹ ਭਾਟਰਾ ਸੰਗਤ ਕਾ ਪ੍ਰੇਮੀ ਹੋਵੇਗਾ। ਉੱਥੇ ਗੁਰੂ ਨਾਨਕ ਦੇਵ ਜੀ ਨੇ ਰਾਜਾ ਸ਼ਿਵਨਾਭ ਨੂੰ ਇੱਕ ਪ੍ਰਾਨ ਸਾਂਗਲੀ ਪੋਥੀ ਵੀ ਦਿੱਤੀ ਤੇ ਆਖਿਆ ਕਿ ਅਸੀਂ ਪੰਜਵੇਂ ਜਾਮੇ 'ਚ ਇਹ ਤੁਹਾਡੇ ਕੋਲੋਂ ਪੋਥੀ ਲਵਾਂਗੇ। ਤੇ ਇਹ ਪ੍ਰਚਲਿਤ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭਾਈ ਪੈੜੇ ਨੂੰ ਭੇਜ ਕੇ ਤੇ ਉਹ ਪ੍ਰਾਨ ਸਾਂਗਲੀ ਪੋਥੀ ਮੰਗਵਾਈ ਸੀ ਸੰਗਲਾਦੀਪ ਤੋਂ। ਪ੍ਰਾਨ ਸਾਂਗਲੀ ਪੋਥੀ ਆਉਣ ਤੋਂ ਬਾਅਦ ਉੱਥੇ ਜਿਹੜੇ ਲੈਣ ਗਏ ਸਨ ਭਾਈ ਪੈੜਾ ਜੀ, ਉਹਨਾਂ ਨੇ ਇੱਕ ਕਿਤਾਬ ਲਿਖੀ ਸੀ, ਹਕੀਕਤ ਰਾਹ ਮੁਕਾਮ। ਉਹ ਰਸਤੇ ਦੀ ਜਿਹੜੀ ਹਕੀਕਤ ਸੀ ਨਾ, ਉਹਦੇ 'ਚ ਉਹਨਾਂ ਨੇ ਦਰਜ ਕੀਤਾ ਸੀ ਕਿ ਭਾਟਰਾ ਸੰਗਤ ਜੀ ਜਿਹੜੀ ਹੈਗੀ ਸੀ ਨਾ, ਦੋਹਰਾ ਸੀ ਉੱਥੇ, ਉਹ ਬੜੇ ਕਰਨੀ ਵਾਲੇ ਸਨ ਤੇ ਭਾਟਰਾ ਸੰਗਤ ਉੱਥੇ ਜੁੜਦੀ ਸੀ, ਹਰ ਜਸ ਹੁੰਦਾ ਸੀ ਤੇ ਰਸੋਈ ਵਿੱਚ 20 ਮਣ ਲੂਣ ਲੱਗਦਾ ਹੁੰਦਾ ਸੀ। ਉਸ ਸਮੇਂ ਦਾ ਮਣ ਕਿੰਨਾ ਸੀ?
ਤਕਰੀਬਨ 40 ਕਿਲੋ ਇਹ ਕਿਹਾ ਜਾਂਦਾ ਹੈਗਾ ਇਹ ਕਿ ਇੱਕ ਮਣ ਦੇ ਵਿੱਚ 40 ਕਿਲੋ ਹੁੰਦਾ।
ਨਹੀਂ ਨਹੀਂ, ਉਹ ਸੇਰਾਂ ਦੇ ਵਿੱਚ ਸੀ, ਕਿਲੋਆਂ ਦੇ ਵਿੱਚ ਸੀ ਉਸ ਸਮੇਂ ਦਾ ਮਣ।
ਓਕੇ।
ਕਿਉਂਕਿ ਰਸੋਈ ਦੇ ਵਿੱਚ 20 ਮਣ ਲੂਣ ਲੱਗਦਾ ਸੀ ਹਰ ਰੋਜ਼। ਤੇ ਉੱਥੇ ਦੋਹਰਾ ਹੈਗਾ ਤ੍ਰਿਚਨਾਪੱਲੀ, ਹਜੇ ਵੀ ਉਹ ਦੋਹਰਾ ਬਣਿਆ ਹੋਇਆ ਵੇ। ਤੇ ਔਰ ਹਕੀਕਤ ਰਾਹ ਮੁਕਾਮ ਜਿਹੜੀ ਹੈ ਨਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜਿਹੜੀ ਆਦਿ ਬੀੜ ਹੈਗੀ ਹੈ, ਉਹਦੇ 'ਚ ਦਰਜ ਕਰਵਾਈ ਸੀ। ਉਹ ਆਦਿ ਬੀੜਾਂ ਦੋ ਹੀ ਨੇ, ਇੱਕ ਇਸ ਟਾਈਮ ਤਿੱਬਤ ਵਿੱਚ ਪਈ ਹੋਈ ਹੈ ਤੇ ਇੱਕ ਇੱਥੇ ਦਿੱਲੀ ਵਿੱਚ ਰਾਜਾ ਗੁਲਾਬ ਸਿੰਘ ਸੇਠੀ, ਉਹਨਾਂ ਦੇ ਘਰ ਹੈਗੀ ਏ। ਉਹ ਦੋਨੋਂ ਬੀੜਾਂ ਹੈਗੀਆਂ ਨੇ। ਤੇ ਗੁਰੂ ਨਾਨਕ ਦੇਵ ਜੀ ਜਦੋਂ ਸੰਗਲਾਦੀਪ ਗਏ ਸਨ, ਉਦੋਂ ਹੀ ਉਹਨਾਂ ਨੇ ਭਾਟਰਾ ਸੰਗਤ ਨੂੰ ਆਪਣਾ ਪ੍ਰੇਮੀ ਬਣਾਇਆ ਸੀ, ਆਪਣਾ ਚਰਨ ਪਾਹੁਲ ਛਕਾ ਕੇ ਉਹਨਾਂ ਨੂੰ ਆਪਣਾ ਸਿੱਖ ਬਣਾਇਆ ਸੀ।
ਓਕੇ, ਯਾਨੀ ਕਿ ਉਸ ਸਮੇਂ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਜਿਹੜੇ ਕਿ ਇਹ ਜਿਹੜੀ ਭਾਟੜਾ ਸੰਗਤ ਸੀਗੀ, ਉਹ ਗੁਰੂ ਨਾਨਕ ਸਾਹਿਬ ਦੇ ਨਾਲ ਜੁੜ ਗਈ ਸੀ।
ਹਾਂਜੀ, ਉਸ ਤੋਂ ਬਾਅਦ ਗਾਹੇ ਬਗਾਹੇ ਉਹ ਪੰਜਾਬ ਆਉਂਦੇ ਸਨ, ਫਿਰ ਚਲੇ ਜਾਂਦੇ ਸਨ। ਐਦਾਂ ਕਰਦੇ ਕਰਦੇ ਫਿਰ ਅਮਰਦਾਸ ਪਾਤਸ਼ਾਹ ਜੀ ਨੂੰ ਭਾਟ ਸਿੱਖ ਸੰਗਤ ਮਿਲੀ ਤੇ ਉਹਨਾਂ ਨੇ ਉਹਨਾਂ ਦੇ ਸਵਈਏ ਗੁਰੂਆਂ ਦੇ ਉਚਾਰਨ ਕੀਤੇ।
ਜੋ ਕਿ 123 ਸਵਈਏ ਨੇ। ਭੱਟ ਕਲਸਹਾਰ ਜੀ ਦੇ 10 ਸਵਈਏ ਨੇ, ਜੋ ਗੁਰੂ ਨਾਨਕ ਦੇਵ ਜੀ ਦੇ ਉਪਮਾ ਵਿੱਚ।
ਪਹਿਲੇ ਆਪਾਂ ਨਾ ਗੱਲ ਕਰਦੇ ਹਾਂ ਕਿ ਵੀ ਟੋਟਲ ਕਿੰਨੇ ਭੱਟ ਸੀਗੇ?
ਠੀਕ ਹੈ ਜੀ।
ਹਨਾ, ਹੋਰ ਉਹਨਾਂ ਦੇ ਨਾਂ ਕੀ ਸੀਗੇ?
ਠੀਕ ਹੈ ਜੀ।
ਤੇ ਫਿਰ ਆਪਾਂ ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ ਕਿ ਕਿੰਨੇ ਕਿੰਨੇ ਸਵਈਏ ਉਹਨਾਂ ਦੇ ਸੀਗੇ। ਸੋ ਆਪਾਂ ਟੋਟਲ ਕਿੰਨੇ ਭੱਟ ਸੀਗੇ, ਉਸ ਤੋਂ ਬਾਅਦ ਮਤਲਬ ਕਿ ਰਾਜਾ ਸ਼ਿਵਨਾਥ ਦੇ ਨਾਲ ਮੁਲਾਕਾਤ ਹੋਈ ਗੁਰੂ ਨਾਨਕ ਸਾਹਿਬ ਦੀ, ਹੈ ਨਾ, ਕਿ ਭਾਟੜਾ ਸਿੱਖ ਸੰਗਤ ਜੁੜੀ, ਗੁਰੂ ਨਾਨਕ ਸਾਹਿਬ ਦੇ ਸਿੱਖ ਬਣੀ, ਉਸ ਤੋਂ ਬਾਅਦ ਸਫ਼ਰ ਕਿੱਦਾਂ ਅੱਗੇ ਵੱਧਦਾ?
ਠੀਕ ਹੈ ਜੀ। ਹਾਂਜੀ, ਹਾਂਜੀ। ਉਹੀਓ ਜਦੋਂ ਪ੍ਰਾਨ ਸਾਂਗਲੀ ਪੋਥੀ ਉਹ ਦੇ ਕੇ ਆਏ ਸਨ ਤੇ ਉਹਨਾਂ ਨੇ ਕਿਹਾ ਸੀ, ਪੰਜਵੇਂ ਜਾਮੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਤੁਹਾਡੇ ਕੋਲੋਂ ਇਹ ਲਵਾਂਗੇ।
ਹੂੰ ਹੂੰ ਜੀ।
ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭਾਈ ਪੈੜੇ ਨੂੰ ਭੇਜ ਕੇ ਤੇ ਇਹ ਪ੍ਰਾਨ ਸਾਂਗਲੀ ਪੋਥੀ ਮੰਗਵਾਈ ਸੀ।
ਹੂੰ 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 ਹੂੰ
ਤੇ ਉਹਦੇ 'ਚ ਹਕੀਕਤ ਰਾਹ ਮੁਕਾਮ ਭਾਈ ਪੈੜਾ ਜੀ ਨੇ ਲਿਖੀ ਸੀ, ਜੋ ਰਸਤੇ ਦੀ ਹਕੀਕਤ ਸੀ, ਕਿੱਥੇ ਕਿੱਥੇ ਸੰਗਤ ਜੁੜਦੀ ਹੁੰਦੀ ਸੀ, ਜਿਹਦੇ ਵਿੱਚ
ਹੂੰ ਹੂੰ ਹੂੰ। ਉਹ ਸਾਰਾ ਮਤਲਬ ਕਿ ਇੱਕ ਪੂਰਾ ਇੱਕ ਕਹਿ ਦਈਏ ਤਾਂ ਇੱਕ ਉਹ ਸਾਰਾ ਦਰਜ ਕਰਦੇ ਸੀਗੇ ਰੋਜ਼ਾਨਾ, ਹੈ ਨਾ, ਇੱਕ ਡਾਇਰੀ ਦੇ ਤੌਰ ਤੇ, ਜਿਸ ਤਰ੍ਹਾਂ ਇੱਕ ਜਰਨਲ ਹੁੰਦੇ ਕਿਸੇ ਦੇ, ਉਸ ਤਰੀਕੇ ਦਰਜ ਕਰਦੇ ਸੀਗੇ ਉਹ।
ਹਾਂਜੀ, ਹਾਂ ਹਾਂ। ਨਹੀਂ, ਜਦੋਂ ਗਏ ਸਨ ਨਾ ਪ੍ਰਾਨ ਸਾਂਗਲੀ ਪੋਥੀ ਲੈਣ, ਰਸਤੇ ਜੋ ਜੋ ਉਹਨਾਂ ਨੇ ਹਕੀਕਤ ਵੇਖੀ ਉਹ ਦਰਜ ਕੀਤੀ ਸੀ।
ਹੂੰ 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 ਇੱਕ ਜਰਨਲ ਦੇ ਤੌਰ ਤੇ, ਇੱਕ ਡਾਇਰੀ ਦੇ ਤੌਰ ਤੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ।
ਉਹ ਉਹਨਾਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਦਿੱਤੀ ਸੀ ਤੇ ਉਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਹ ਪ੍ਰਾਨ ਸਾਂਗਲੀ ਪੋਥੀ ਉਹਦੇ 'ਚ ਦਰਜ ਕਰਵਾਈ ਸੀ, ਜਿਹੜੀ ਪੁਰਾਤਨ ਬੀੜ ਹੈਗੀ, ਆਦਿ ਬੀੜ ਜਿਹਨੂੰ ਕਿਹਾ ਜਾਂਦਾ ਹੈ।
ਹੂੰ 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 ਜੀ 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 ਜੀ।
ਹਾਂਜੀ, ਉਹਨਾਂ 'ਚ ਦਰਜ ਕਰਵਾਈ ਸੀ।
ਠੀਕ ਹੈ। ਤੇ ਕਿੰਨੇ ਟੋਟਲ ਭੱਟ ਹੋਏ ਸੀ?
ਭੱਟ ਵੇਖੋ ਜੀ, ਜਿਹੜੇ ਪੁਰਾਤਨ ਵਿਦਵਾਨ ਨੇ ਉਹ 22 ਕਹਿੰਦੇ ਨੇ, ਉਸ ਤੋਂ ਬਾਅਦ ਫਿਰ ਕਈਆਂ ਨੇ 17 ਕਿਹਾ।
ਹੂੰ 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 ਹੂੰ
ਇਸ ਟਾਈਮ 11 ਭੱਟ ਸਾਹਿਬਾਨਾਂ ਨੂੰ ਮਾਨਤਾ ਦਿੱਤੀ ਹੈ ਜਿਹੜੇ ਇਸ ਟਾਈਮ ਦੇ ਵਿਦਵਾਨਾਂ ਨੇ। 11 ਭੱਟ ਸਾਹਿਬਾਨ ਜਿਨ੍ਹਾਂ ਦੀ ਬਾਣੀ sri gurugranthsahib ਵਿੱਚ ਦਰਜ ਹੈ।
ਜਿਨ੍ਹਾਂ ਦੀ ਬਾਣੀ ਸਾਹਿਬ ਸ੍ਰੀ ਗੁਰੂ। ਓਕੇ, ਠੀਕ ਹੈ।
ਠੀਕ ਹੈ ਜੀ। ਉਹਦੇ 'ਚ ਭੱਟ ਮਥੁਰਾ ਜੀ ਨੇ, ਭੱਟ ਕੀਰਤ ਜੀ, ਭੱਟ ਬੱਲੂ ਜੀ, ਭੱਟ ਨਲ ਜੀ, ਭੱਟ ਸਲ ਜੀ, ਭੱਟ ਪਲ ਜੀ, ਭੱਟ ਗਿਆੰਦ ਜੀ, ਭੱਟ ਭਿੱਖਾ ਜੀ, ਭੱਟ ਜਾਲਬ ਜੀ, ਭੱਟ ਕਲਸਹਾਰ ਜੀ ਤੇ ਭੱਟ ਹਰਬੰਸ ਜੀ।
ਹੂੰ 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 ਓਕੇ, ਇਹ ਟੋਟਲ 11 ਭੱਟ ਨੇ।
11 ਭੱਟ ਨੇ ਜੀ।
ਠੀਕ ਹੈ। ਇਹ ਇੱਕੋ ਸਮੇਂ ਦੇ ਵਿੱਚ ਆਏ ਨੇ ਜਾਂ ਵੱਖ-ਵੱਖ ਸਮਿਆਂ ਤੇ ਰਹੇ ਨੇ? ਕਹਿਣ ਦਾ ਮਤਲਬ ਹੈ ਕਿ ਇਹ ਗੁਰੂ ਨਾਨਕ ਸਾਹਿਬ ਦੇ ਵੇਲੇ 'ਚ ਸੀਗੇ, ਗੁਰੂ ਅੰਗਦ ਸਾਹਿਬ ਜੀ ਦੇ ਵੇਲੇ 'ਚ ਸੀਗੇ, ਗੁਰੂ ਅਮਰਦਾਸ ਸਾਹਿਬ ਜੀ, ਯਾਨੀ ਕਿਹੜੇ ਗੁਰੂਆਂ ਦੇ ਪੀਰੀਅਡ ਦੇ ਵਿੱਚ ਰਹੇ?
ਜਿਹੜੇ ਇਹ ਭੱਟ ਸਾਹਿਬਾਨ ਨੇ ਨਾ, ਇਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੋਇੰਦਵਾਲ ਸਾਹਿਬ ਜਿਹੜਾ ਨਾ ਮਿਲੇ ਸਨ ਤੇ ਇਹਨਾਂ ਦੇ ਬਾਬਤ ਸ਼੍ਰੋਮਣੀ ਕਮੇਟੀ ਉੱਥੇ ਇਹਨਾਂ ਦਾ ਭੱਟ ਮਿਲਾਪ ਦਿਵਸ ਵੀ ਮਨਾਉਂਦੀ ਹੈ।
ਓਕੇ। ਹੂੰ।
ਹਰ ਸਾਲ 15 ਸਤੰਬਰ ਨੂੰ ਗੁਰਦੁਆਰਾ ਮੰਜੀ ਹਾਲ ਉੱਥੇ ਮਨਾਇਆ ਜਾਂਦਾ ਹੈ ਜੀ।
ਅੱਛਾ। ਹੂੰ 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 ਹੂੰ
12 ਸਤੰਬਰ ਨੂੰ, 13 ਸਤੰਬਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਰਖਾਏ ਜਾਂਦੇ ਨੇ, 15 ਸਤੰਬਰ ਨੂੰ ਭੋਗ ਪੈਂਦੇ ਨੇ ਤੇ ਵੱਖ-ਵੱਖ ਜਥੇਬੰਦੀਆਂ ਪਾਸਿਓਂ ਉਹਨਾਂ ਦੀ ਉਪਮਾ, ਉਹਨਾਂ ਦਾ ਇਤਿਹਾਸ ਦੱਸਿਆ ਜਾਂਦਾ।
ਹੂੰ ਹੂੰ ਹੂੰ।
ਹਰ ਸਾਲ 15 ਸਤੰਬਰ ਨੂੰ ਮਨਾਇਆ ਜਾਂਦਾ ਹੈ ਜੀ।
ਠੀਕ ਹੈ। ਤੇ ਭੱਠਾਂ ਬਾਰੇ ਜੇ ਅਸੀਂ ਗੱਲ ਕਰੀਏ ਤੇ ਹੁਣ ਤੁਸੀਂ gurbani ਦਾ ਬਾਣੀ ਦੱਸ ਰਹੇ ਸੀਗੇ ਕਿ ਵੀ ਕਿੰਨੇ ਸਵਈਏ ਭੱਠਾਂ ਦੇ, ਭੱਠਾਂ ਦੀ ਬਾਣੀ ਨੂੰ ਅੱਛਾ ਸ਼ਬਦ ਵੀ ਨਹੀਂ ਕਿਹਾ ਜਾਂਦਾ, ਸਵਈਏ ਕਿਹਾ ਜਾਂਦਾ। ਐਸਾ ਕਿਉਂ ਸ਼ਬਦ ਕਿਉਂ ਨਹੀਂ ਕਿਹਾ ਜਾਂਦਾ?
ਸਵਈਏ, ਹਾਂਜੀ।
ਗੁਰੂਆਂ ਨੇ ਲਿਖੀ ਹੈ ਜੋ ਬਾਣੀ ਲਿਖੀ ਹੈ ਉਹਨੂੰ ਸ਼ਬਦ ਕਹੇ ਜਾਂਦੇ। ਕਈ ਹੋਰ ਭਗਤਾਂ ਨੇ, ਭਗਤ ਕਬੀਰ ਜੀ ਦੇ ਵੀ ਜੋ ਕਿ ਉਹਨਾਂ ਨੂੰ ਵੀ ਆਪਾਂ ਸ਼ਬਦ ਹੀ ਕਹਿ ਲੈਂਦੇ ਹੈਗੇ ਆ, ਸ਼ਲੋਕ ਕਹਿ ਦਿੰਦੇ ਆ। ਭਗਤ ਕਬੀਰ ਜੀ ਦੇ ਸ਼ਲੋਕ ਵੀ ਲਿਖੇ ਆ।
ਹਾਂਜੀ।
ਭੱਠਾਂ ਦੀ ਬਾਣੀ ਨੂੰ, ਭੱਠ ਬਾਣੀ ਨੂੰ ਸ਼ਲੋਕ ਜਾਂ ਸ਼ਬਦ ਕਿਉਂ ਨਹੀਂ ਕਹਿੰਦੇ, ਸਵਈਏ ਕਿਉਂ ਕਹਿੰਦੇ ਆ?
ਕਿਉਂਕਿ ਉਹਨਾਂ ਨੇ ਸਵਈਏ ਹੀ ਉਚਾਰਨ ਕੀਤੇ ਸਨ ਨਾ। ਦੇਖੋ ਹੁਣ ਜਿਵੇਂ ਸੁਖਮਨੀ ਸਾਹਿਬ ਦਾ ਪਾਠ ਹੈ, ਉਹਨੂੰ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਹੀ ਕਹਿ ਸਕਦੇ ਹੋ, ਸ਼ਬਦ ਨਹੀਂ ਕਹਿ ਸਕਦੇ।
ਜੀ,
ਸੁਖਮਨੀ ਸਾਹਿਬ ਦਾ ਪਾਠ, ਜਪਜੀ ਸਾਹਿਬ ਦਾ ਪਾਠ, ਐਵੇਂ ਅਸ਼ਟਪਦੀਆਂ ਨੇ, ਪਾਠ ਨੇ, ਪੌੜੀਆਂ ਨੇ, ਸ਼ਲੋਕ ਨੇ, ਛੰਦ ਨੇ, ਐਦਾਂ ਹੀ ਸਵਈਏ ਵੀ ਨੇ।
ਹੂੰ ਹੂੰ ਉਹਦੇ ਵਿੱਚ ਅਸ਼ਟਪਦੀਆਂ ਨੇ, ਹੈ ਨਾ? ਹਾਂ, ਹਾਂ, ਪੌੜੀਆਂ ਨੇ, ਬਿਲਕੁਲ ਜੀ ਜੀ, ਓਕੇ, ਠੀਕ ਹੈ, ਠੀਕ ਹੈ। ਯਾਨੀ ਕਿ ਇੱਕ ਟਾਈਪ ਹੈਗਾ, ਜਿਸ ਤਰ੍ਹਾਂ ਕਿ ਆਪਾਂ ਜਪਜੀ ਸਾਹਿਬ ਦੇ ਵਿੱਚ ਪੌੜੀਆਂ ਅਸੀਂ ਪੜ੍ਹਦੇ ਹਾਂ, ਹੈ ਨਾ, ਤੇ ਜਾਂ ਸ਼ਲੋਕ ਪੜ੍ਹਦੇ ਹਾਂ, ਜਾਂ ਸੁਖਮਨੀ ਸਾਹਿਬ ਦੇ ਵਿੱਚ ਅਸ਼ਟਪਦੀਆਂ, ਉਸੇ ਤਰੀਕੇ ਸਵਈਏ ਵੀ ਇੱਕ ਅਲੱਗ ਟਾਈਪ।
ਹਾਂਜੀ ਹਾਂਜੀ ਹਾਂਜੀ।
ਠੀਕ।
ਸਵਈਏ ਵੀ ਹੈਗੇ ਨੇ, ਭੱਟਾਂ ਦੇ ਸਵਈਏ ਇਹ sri darbar ਸਾਹਿਬ ਅੰਮ੍ਰਿਤਸਰ ਵਿਖੇ ਅੰਮ੍ਰਿਤ ਵੇਲੇ ਇਹ ਉਚਾਰਨ ਕੀਤੇ ਜਾਂਦੇ ਨੇ।
ਹੂੰ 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 ਇਹੀ ਸਵਾਲ ਸੀਗਾ ਕਿ ਵੀ ਇਹ sri darbar ਸਾਹਿਬ ਦੇ ਵਿੱਚ ਵੀ ਅੱਜ ਵੀ ਰੋਜ਼ਾਨਾ ਭੱਠਾਂ ਦੇ ਸਵਈਏ ਪੜ੍ਹੇ ਜਾਂਦੇ ਆ, ਕਿਹੜੇ ਵੇਲੇ ਪੜ੍ਹੇ ਜਾਂਦੇ ਆ?
ਹਾਂਜੀ, ਅੰਮ੍ਰਿਤ ਵੇਲੇ ਜੀ।
ਅੰਮ੍ਰਿਤ ਵੇਲੇ।
ਹਾਂਜੀ।
ਉਸ ਤੋਂ ਬਾਅਦ ਕੀ ਦੁਪਹਿਰੇ ਜਾਂ ਸ਼ਾਮੀ ਜਾਂ ਰਾਤੀ ਵੀ ਕਿਸੇ ਵੇਲੇ ਪੜ੍ਹੇ ਜਾਂਦੇ?
ਨਹੀਂ, ਸਵਈਏ ਹੁਣ ਗਾਇਨ ਤੇ ਵੇਖੋ ਜੀ ਕਿਸੇ ਵੇਲੇ ਵੀ ਕਰ ਸਕਦੇ ਨੇ।
ਨਹੀਂ, ਪਰ ਇੱਕ ਜਿਹੜਾ ਆਫੀਸ਼ੀਅਲ ਜਿਸ ਤਰੀਕੇ ਜੋ।
ਜਿਹੜੇ ਅਫੀਸ਼ੀਅਲ ਨੇ ਉਹ ਸਵੇਰੇ ਅੰਮ੍ਰਿਤ ਵੇਲੇ ਜਦੋਂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਉਸ ਤੋਂ ਪਹਿਲੇ ਹੀ ਪੜ੍ਹੇ ਜਾਂਦੇ ਨੇ।
ਹੂੰ ਜੀ, ਠੀਕ ਹੈ। ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਤਕਰੀਬਨ ਜੇ ਆਪਾਂ ਸਮਾਂ ਦੇ?
ਜਦੋਂ ਤਕਰੀਬਨ 4 ਵਜੇ ਸ਼ੁਰੂ ਹੋ ਜਾਂਦਾ, ਜਦੋਂ ਮਹਾਰਾਜ ਦਾ ਸਵਾਰਾ ਲੈ ਕੇ ਆਉਂਦੇ ਨੇ ਉਦੋਂ ਹੀ ਉੱਧਰ ਸਵਈਏ ਪੜ੍ਹ ਰਹੇ ਹੁੰਦੇ ਨੇ ਜਿੱਥੇ ਪ੍ਰਕਾਸ਼ ਹੋਣਾ।
ਹੂੰ ਹੂੰ ਠੀਕ ਹੈ। ਅੱਛਾ, ਬਿਨਾਂ ਮਾਈਕ ਤੇ ਪੜ੍ਹੇ ਜਾਂਦੇ ਆ, ਇਹ ਵੀ ਗੱਲ ਹੈ?
ਨਹੀਂ ਜੀ, ਮਾਈਕ 'ਤੇ ਹੀ ਪੜ੍ਹੇ ਜਾਂਦੇ।
ਮਾਈਕ ਤੇ ਪੜ੍ਹੇ ਜਾਂਦੇ? ਅੱਛਾ, ਮਾਈਕ ਤੇ ਪੜ੍ਹੇ ਜਾਂਦੇ, ਓਕੇ, ਠੀਕ ਹੈ।
ਹਾਂਜੀ, ਮਾਈਕ 'ਤੇ। ਹਾਂਜੀ
ਤੇ ਕੀ Live Telecast ਦੇ ਵਿੱਚ ਵੀ ਉਹਦੇ?
ਹਾਂਜੀ ਹਾਂਜੀ।
ਹਾਂਜੀ, ਓਕੇ, ਠੀਕ ਹੈ। ਤੇ ਹੁਣ ਜੇ ਸਵਈਏ ਦੀ ਗੱਲ ਕਰੀਏ ਤੇ ਕਿੰਨੇ ਭੱਠਾਂ ਨੇ, ਕਿੰਨੇ ਸਵਈਏ ਟੋਟਲ, ਕਿੰਨੇ ਸਵਈਏ ਕਿੰਨੇ ਹੈਗੇ ਸਾਡੇ ਕੋਲ
ਸਵਈਏ ਜੀ 123 ਸਵਈਏ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ, ਜਿਹੜੇ ਪੂਰੇ 11 ਭੱਟਾ ਸਾਹਿਬ ਨੇ ਲਿਖੇ ਨੇ।
ਟੋਟਲ?
ਹਾਂਜੀ, 123 ਸਵਈਏ।
ਅੱਛਾ, ਟੋਟਲ 123 ਸਵਈਏ ਨੇ, ਠੀਕ ਹੈ। ਤੇ ਇਹਦੇ ਵਿੱਚੋਂ ਸਾਰੇ 123 ਸਵਈਏ 11 ਭੱਠਾਂ ਦੇ ਲਿਖੇ ਹੋਏ ਨੇ?
ਹਾਂਜੀ
ਕੋਈ ਇਹਦੀ ਇਨਫੋਰਮੇਸ਼ਨ ਹੈਗੀ ਤੁਹਾਡੇ ਕੋਲ ਕਿ ਵੀ ਕਿੰਨੇ ਸਵਈਆਂ, ਕਿੰਨੇ ਭੱਠਾਂ ਨੇ, ਕਿੰਨੇ ਔਰ ਕਿਹੜੇ ਗੁਰੂ ਸਾਹਿਬਾਨ ਦੇ ਬਾਰੇ ਲਿਖੇ ਆ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਜੀ।
ਭੱਟ ਕਲਸਾਰ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਉਪਮਾ 'ਚ 10 ਸਵਈਏ, ਗੁਰੂ ਅੰਗਦ ਦੇਵ ਜੀ ਦੀ ਉਪਮਾ 'ਚ 10 ਸਵਈਏ, ਤੇ ਗੁਰੂ ਅਮਰਦਾਸ ਜੀ ਪਾਤਸ਼ਾਹ ਦੀ ਉਪਮਾ ਵਿੱਚ 9 ਸਵਈਏ, ਤੇ ਗੁਰੂ ਰਾਮਦਾਸ ਜੀ ਉਪਮਾ 'ਚ 13 ਸਵਈਏ, ਤੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੀ ਉਪਮਾ ਵਿੱਚ 12 ਸਵਈਏ।
ਹੂੰ ਹੂੰ ਹੂੰ
ਟੋਟਲ ਇਹਨਾਂ ਦੇ 54 ਸਵਈਏ ਨੇ, 54।
ਅੱਛਾ, ਸਭ ਤੋਂ ਜ਼ਿਆਦਾ ਇਹਨਾਂ ਦੇ ਨੇ ਕਹੇ ਜਾ।
ਹਾਂਜੀ, ਭੱਟ ਕਲਸਾਰ ਜੀ ਦੇ।
ਜੀ, ਠੀਕ ਹੈ।
ਫਿਰ ਨੇ ਭੱਟ ਜਾਲਬ ਜੀ, ਉਹਨਾਂ ਦੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਉਪਮਾ ਵਿੱਚ 5 ਸਵਈਏ ਨੇ, ਕੁੱਲ 5 ਸਵਈਏ ਨੇ ਉਹਨਾਂ ਦੇ।
ਹੂੰ ਹੂੰ ਜੀ। ਹੂੰ ਹੂੰ
ਤੇ ਫਿਰ ਨੇ ਭੱਟ ਕੀਰਤ ਜੀ, ਉਹਨਾਂ ਦੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਉਪਮਾ 4 ਸਵਈਏ ਨੇ, ਤੇ ਗੁਰੂ ਰਾਮਦਾਸ ਜੀ ਦੀ ਉਪਮਾ 4 ਸਵਈਏ ਨੇ, ਉਹਨਾਂ ਦੇ ਟੋਟਲ 8 ਸਵਈਏ ਨੇ।
ਹੂੰ ਹੂੰ ਠੀਕ ਹੈ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਨੇ ਭੱਟ ਭਿੱਖਾ ਜੀ, 2 ਸਵਈਏ ਗੁਰੂ ਅਮਰਦਾਸ ਜੀ ਪਾਤਸ਼ਾਹ ਦੀ ਉਪਮਾ 'ਚ ਨੇ, ਉਹਨਾਂ ਦੇ ਕੁੱਲ 2 ਹੀ ਸਵਈਏ ਨੇ, ਦੋਨੋਂ ਹੀ ਗੁਰੂ ਅਮਰਦਾਸ ਪਾਤਸ਼ਾਹ ਦੀ ਉਪਮਾ ਵਿੱਚ ਨੇ।
ਜੀ, ਠੀਕ ਹੈ ਜੀ। ਜੀ।
ਉਸ ਤੋਂ ਬਾਅਦ ਨੇ ਭੱਟ ਸੱਲ ਜੀ, ਇੱਕ ਸਵਈਆ ਉਹਨਾਂ ਦਾ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਉਪਮਾ 'ਚ ਤੇ ਦੋ ਗੁਰੂ ਰਾਮਦਾਸ ਜੀ ਉਪਮਾ 'ਚ ਨੇ, ਤਿੰਨ ਸਵਈਏ ਨੇ ਉਹਨਾਂ ਦੇ ਟੋਟਲ।
ਜੀ।
ਫਿਰ ਨੇ ਭੱਟ ਭੱਲ ਜੀ, ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਉਪਮਾ 'ਚ ਉਹਨਾਂ ਦਾ ਇੱਕ ਸਵਈਆ, ਉਹਨਾਂ ਦਾ ਕੁੱਲ ਇੱਕ ਹੀ ਸਵਈਆ ਜੀ। ਫਿਰ ਨੇ ਭੱਟ ਨਲ ਜੀ, ਉਹਨਾਂ ਦੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਉਪਮਾ 'ਚ 16 ਸਵਈਏ ਨੇ।
ਜੀ।
ਕੁੱਲ ਉਹਨਾਂ ਦੇ 16 ਹੀ ਸਵਈਏ ਨੇ। ਫਿਰ ਨੇ ਭੱਟ ਗਿਅੰਦ ਜੀ, ਉਹਨਾਂ ਦੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਉਪਮਾ 'ਚ 13 ਸਵਈਏ ਨੇ, ਉਹਨਾਂ ਦੇ ਕੁੱਲ 13 ਹੀ ਸਵਈਏ ਨੇ।
ਜੀ।
ਫਿਰ ਨੇ ਭੱਟ ਮਥਰਾ ਜੀ, ਉਹਨਾਂ ਦੇ 14 ਸਵਈਏ ਨੇ, ਸੱਤ ਗੁਰੂ ਰਾਮਦਾਸ ਪਾਤਸ਼ਾਹ ਜੀ ਉਪਮਾ 'ਚ ਨੇ ਤੇ ਸੱਤ ਗੁਰੂ ਅਰਜਨ ਦੇਵ ਜੀ ਦੀ ਉਪਮਾ 'ਚ, 14 ਸਵਈਏ ਨੇ ਜੀ।
ਜੀ।
ਫਿਰ ਨੇ ਭੱਟ ਭੱਲ ਜੀ, ਉਹਨਾਂ ਦੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪੰਜ ਸਵਈਏ ਨੇ, ਕੁੱਲ ਪੰਜ ਸਵਈਏ ਹੀ ਨੇ ਉਹਨਾਂ ਦੇ, gurugranthsahib ਵਿੱਚ।
ਜੀ। ਜੀ।
ਫਿਰ ਨੇ ਭੱਟ ਹਰਬੰਸ ਜੀ, ਉਹਨਾਂ ਦੇ ਦੋ ਸਵਈਏ ਨੇ ਕੁੱਲ, ਜੋ ਦੋਨੋਂ ਹੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਉਪਮਾ 'ਚ ਨੇ।
ਜੀ।
ਕੁੱਲ 123 ਸਵਈਏ ਨੇ ਭੱਟ ਸਾਹਿਬਾਨਾਂ ਦੇ।
ਓਕੇ, ਠੀਕ ਹੈ, ਠੀਕ ਹੈ। ਤੇ ਯਾਨੀ ਕਿ ਤਕਰੀਬਨ 100, ਮਤਲਬ ਕਿ 11, ਮਤਲਬ ਕਿ 11 ਭੱਠਾਂ ਨੇ 123 ਸਵਈਏ ਜਿਹੜੇ ਗੁਰੂ ਸਾਹਿਬਾਨਾਂ ਦੀ ਉਪਮਾ ਦੇ ਵਿੱਚ ਲਿਖੇ ਹੈਗੇ ਆ।
ਹਾਂਜੀ। ਹਾਂਜੀ, ਭੱਟਾਂ ਨੇ, ਭੱਟ ਸਾਹਿਬਾਨ ਨੇ।
ਭੱਟ ਸਾਹਿਬਾਨਾਂ ਨੇ। ਤੇ ਇਹ ਲਿਖੇ ਗੁਰੂ ਸਾਹਿਬਾਨਾਂ ਦੀ ਉਪਮਾ 'ਚ ਹੀ ਨੇ?
ਹਾਂਜੀ।
ਓਕੇ।
ਕਿਉਂਕਿ ਇੱਦਾਂ ਸੀ ਕਿ ਇਹਨਾਂ ਦਾ ਪਿਛੋਕੜ ਦੱਸਦਾ ਵੇ ਕਿ ਸੱਚੀ ਸੀ ਆਤਮਾ ਇਹਨਾਂ ਦੀ ਤੇ ਇਹਨਾਂ ਨੂੰ ਕੋਈ ਸੱਚਾ ਗੁਰੂ ਨਹੀਂ ਮਿਲ ਰਿਹਾ ਸੀ। ਫਿਰ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਰਨ ਚ ਆਏ ਨੇ ਨਾ, ਉੱਥੇ ਫਿਰ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਸੱਚੇ ਗੁਰੂ ਨੇ, ਇਹੀਓ ਨੇ। ਫਿਰ ਉਹਨਾਂ ਦੀ ਉਪਮਾ ਚ ਇਹਨਾਂ ਨੇ ਉਚਾਰਨ ਕੀਤੇ ਨੇ ਸਵਈਏ।
ਕੋਈ ਰੈਫਰੈਂਸ, ਕੋਈ ਕਿਸ ਤਰੀਕੇ, ਜੇ ਮੰਨ ਲਓ ਗੁਰੂ ਰਾਮਦਾਸ ਸਾਹਿਬ ਜੀ ਦਰਬਾਰ ਸਾਹਿਬ ਦੇ ਵਿੱਚ ਕਿਹੜੇ ਸਵਈਏ ਪੜ੍ਹੇ ਜਾਂਦੇ ਆ?
ਸਾਰੇ ਹੀ ਆ ਜਿਹੜੇ ਮੈਂ ਦੱਸੇ ਨੇ, ਜਿਵੇਂ ਸਭ ਤੋਂ ਪਹਿਲੇ ਹੈਗਾ ਜੀ ਹੁਣ ਸੋ ਕਉ ਅਟਲ ਗੁਰ ਸੇਵੀਐ, ਐਨ ਸਹਿਜ ਸੁਭਾਏ, ਦਰਸ਼ਨ ਪਰਸੀਐ ਗੁਰੂ ਕੇ, ਜਨਮ ਮਰਨ ਮਿਟ ਜਾਏ।
ਇਹ ਸਵਈਆ?
ਜਨਮ ਮਰਨ ਦੁੱਖ ਜਾਏ। ਹਾਂਜੀ, ਇਹ ਸਵਈਆ।
ਇਹ ਸਵਈਆ।
ਸਵਈਆ ਜੀ।
ਅਸੀਂ ਤਕਰੀਬਨ ਜਦੋਂ ਵੀ ਹੁਕਮਨਾਮਾ ਸਾਹਿਬ ਲੈਣਾ ਹੁੰਦਾ, ਹੁਕਮਨਾਮਾ ਸਾਹਿਬ ਲੈਣ ਤੋਂ ਪਹਿਲੇ ਤਕਰੀਬਨ ਜੋ ਗ੍ਰੰਥੀ ਸਿੰਘ ਜਾਂ ਜਿਹੜੇ ਵੀ ਗੁਰੂ ਕੇ ਸੇਵਕ ਨੇ, ਇਹ ਪੜ੍ਹਦੇ ਆ।
ਹਾਂਜੀ, ਹਾਂਜੀ। ਹਾਂ।
ਤੇ ਅੱਛਾ, ਇਹ ਸ਼ਬਦ ਨਹੀਂ ਹੈ, ਸਵਈਆ।
ਇਹ ਸਵਈਆ।
ਇਹ ਭੱਠਾਂ ਦਾ ਲਿਖਿਆ ਸਵਈਆ।
ਹਾਂਜੀ, ਇਹ ਜਦੋਂ ਵੀ ਮਹਾਰਾਜ ਦਾ ਜਦੋਂ ਆਪਣਾ ਵਾਕ ਲੈਣਾ ਹੁੰਦਾ ਨਾ, ਜਦੋਂ ਵੀ ਮਹਾਰਾਜ ਦੇ ਦਰਸ਼ਨ ਕਰਨੇ ਹੁੰਦੇ ਨੇ, ਉਹਦੇ ਚ ਸਪੈਸ਼ਲ ਇਹ ਪੜ੍ਹਿਆ ਜਾਂਦਾ, ਸੋ ਕਉ ਅਟਲ ਗੁਰ ਸੇਵੀਐ।
ਹਾਂ, ਹਾਂ। ਜੀ, ਜੀ। ਉਸ ਤੋਂ ਇਲਾਵਾ ਜੇ ਕੁਝ
ਭੱਟ ਕੀਰਤ ਜੀ ਦੇ ਹੈਗੇ ਨੇ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ।
ਬਿਖੈ ਬਿਖ ਖਾਹੀ। ਹਾਂਜੀ।
ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ।
ਪ੍ਰੀਤ ਲਗਾਈ।
ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਨਾਈ। ਇਹ ਭੱਟ ਕੀਰਤ ਜੀ ਦਾ ਸਵਈਆ ਹੈਗਾ, ਜਿਹਦੇ ਚ ਉਹਨਾਂ ਨੇ ਦੱਸਿਆ ਹੈ ਕਿ ਗੁਰੂ ਰਾਮਦਾਸ ਜੀ ਦੀ ਸੰਗਤ ਜਾਂ ਗੁਰੂ ਕੀ ਸੰਗਤ ਵਿੱਚ ਜਿਹੜਾ ਨਾ ਅਸੀਂ ਪ੍ਰਾਪਤ ਕਰ ਸਕਨੇ ਹਾਂ ਉਸ ਇਲਾਹੀ ਜੋਤ ਨੂੰ।
ਹਾਂ, ਹਾਂ। ਓਕੇ, ਠੀਕ ਹੈ। ਹੁਣ ਇਸ ਤੋਂ ਬਾਰੇ ਜੇ ਅਸੀਂ ਗੱਲ ਕਰੀਏ ਕਿ ਭੱਟ ਜਿਹੜੇ ਸੀਗੇ, ਇਹਨਾਂ ਦਾ ਤਕਰੀਬਨ ਬੈਕਗਰਾਉਂਡ ਕੀ ਸੀ, ਪਿਛੋਕੜ ਕਿਸ ਤਰੀਕੇ ਦਾ ਸੀਗਾ? ਜਿਸ ਤਰ੍ਹਾਂ ਭਗਤ ਕਬੀਰ ਜੀ ਦੀ ਅਸੀਂ ਗੱਲ ਕਰਦੇ ਹਾਂ, ਉਹਨਾਂ ਦੇ ਜਿਸ ਤਰ੍ਹਾਂ ਉਹਨਾਂ ਨੂੰ ਕਹਿੰਦੇ ਕਿ ਉਹ ਜੁਲਾਹੇ ਸੀਗੇ, ਹੈ ਨਾ? ਤੇ ਇਸ ਤਰੀਕੇ ਕੀ ਭੱਟ ਜਿਹੜੇ ਸੀਗੇ, ਕੀ ਇਹ ਇੱਕੋ ਪਰਿਵਾਰ ਚੋਂ ਸੀਗੇ ਜਾਂ ਵੱਖ-ਵੱਖ ਮਤਲਬ ਕਿ ਪਰਿਵਾਰਾਂ ਚੋਂ ਸੀਗੇ ਜਾਂ ਵੱਖ-ਵੱਖ ਥਾਵਾਂ ਤੇ ਰਹਿੰਦੇ ਸੀਗੇ ਜਾਂ ਤਕਰੀਬਨ ਕਿਹੜੀ ਬਰਾਦਰੀ ਤੋਂ ਸੰਬੰਧਿਤ ਕਰਦੇ ਸੀ?
ਭੱਟ ਸਾਹਿਬਾਨ ਪਾਟਰਾ ਬਰਾਦਰੀ ਤੋਂ ਸੰਬੰਧਿਤ ਸਨ।
ਜੀ।
ਤੇ ਇਹ ਜਿਹੜੇ ਜਜਮਾਨ ਜਿਹੜੇ ਵੱਡੇ ਵੱਡੇ ਹੁੰਦੇ ਸਨ ਨਾ, ਜਿਵੇਂ ਪਾਏਦਾਰ ਘਰਾਨੇ, ਉਹਨਾਂ ਦੇ ਜੋ ਇਤਿਹਾਸਿਕ ਚੀਜ਼ਾਂ ਸੀ ਉਹਨੂੰ ਪਟਵਈਆਂ 'ਚ ਨੋਟ ਕਰਕੇ ਰੱਖਦੇ ਸਨ। ਤੇ ਗਾਹੇ ਬਗਾਹੇ ਜਦੋਂ ਉਹਨਾਂ ਦੇ ਘਰ ਸਮਾਗਮ ਹੁੰਦੇ ਸਨ, ਫਿਰ ਇਹ ਉਹਨਾਂ ਦਾ ਉਚਾਰਨ ਕਰਕੇ, ਉਹਨਾਂ ਦੀ ਉਸਤਤ ਕਰਕੇ ਤੇ ਉਹ ਗੀਤ ਗਾਉਂਦੇ ਸਨ। ਭੱਟ ਸਾਹਿਬਾਨ ਨੂੰ ਗਵੱਈਏ ਵੀ ਕਿਹਾ ਜਾਂਦਾ ਹੈ।
ਓਕੇ।
ਤੇ ਉਹ ਇਹ ਸਵੱਈਏ ਵੀ ਗਾਉਂਦੇ ਸਨ। ਤੇ ਇਹਨਾਂ ਦੇ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਹਮਰਾ ਕਾਮ ਵਧਾਈਆਂ ਲੈਣਾ, ਤੁਰ ਫਿਰ ਕੇ ਜਸ ਇਨਕਾ ਕਹਿਣਾ। ਜਿਵੇਂ ਕਿਸੇ ਦੇ ਘਰ ਮੁੰਡਾ ਜੰਮਿਆ ਜਾਂ ਕੋਈ ਵਿਆਹ ਹੋਇਆ ਜਾਂ ਕੁਛ ਹੋਇਆ, ਫਿਰ ਉਹਨਾਂ ਦੀ ਉਪਮਾ ਗਾਉਂਦੇ ਸਨ ਵੀ ਤੁਹਾਡੇ ਪਿਛੋਕੜ ਇਸ ਤਰ੍ਹਾਂ ਇਸ ਤਰ੍ਹਾਂ ਕਰ ਗਏ ਹੋਏ ਨਾ। ਤੇ ਫਿਰ ਉਹਨਾਂ ਨੂੰ ਉਹਦੇ ਇਵਜ਼ ਵਿੱਚ ਜੋ ਵੀ ਉਹਨਾਂ ਦੀ ਸ਼ਰਧਾ ਹੁੰਦੀ ਸੀ, ਉਹ ਦਾਨ ਦਕਸ਼ਨਾ ਦਿੰਦੇ ਸਨ, ਇਨਾਮ ਦਿੰਦੇ ਸਨ। ਤੇ ਪੁਰਾਤਨ ਜਿਹੜਾ ਨਾ, ਇਹ ਗੌੜ ਬ੍ਰਾਹਮਣ ਗਿਣੇ ਗਏ ਨੇ।
ਅੱਛਾ।
ਹਾਂਜੀ।
ਯਾਨੀ ਕਿ ਬ੍ਰਾਹਮਣ ਜਾਤੀ ਤੋਂ ਸੰਬੰਧ ਰੱਖਦੇ ਸੀ ਤਕਰੀਬਨ ਸਾਰੇ ਹੀ?
ਬ੍ਰਾਹਮਣ ਜਾਤੀ ਤੋਂ, ਹਾਂਜੀ। ਹਾਂਜੀ, ਸਾਰੇ ਹੀ ਜੀ।
ਓਕੇ।
ਜਿਹੜਾ ਇਤਿਹਾਸ ਦੱਸਦਾ ਹੈ, ਉਹ ਇਹੀਓ ਦੱਸਦਾ ਹੈ ਕਿ ਪੁਰਾਤਨ ਜ਼ਮਾਨੇ 'ਚ ਇਹ ਬ੍ਰਾਹਮਣ ਸਨ।
ਠੀਕ ਹੈ। ਸ਼ਹੀਦੀ ਬਾਰੇ ਗੱਲ ਕਰਾਂਗੇ। ਤੁਸੀਂ ਗੱਲ ਕਰ ਰਹੇ ਸੀਗੇ ਕਿ ਵੀ ਸ਼ਹੀਦੀ ਹੋਈ ਸੀਗੀ, ਮਤਲਬ ਕਿ ਭੱਠਾਂ ਦੇ ਤੁਸੀਂ ਮਤਲਬ ਕਿ ਸਵੱਈਏ ਲਿਖੀ ਹੈ ਤੇ ਹੈ ਸ਼ਹੀਦੀ ਕਿਸ ਤਰੀਕੇ ਹੋਈ ਔਰ ਕਿੰਨੇ ਭੱਠਾਂ ਦੀ ਸ਼ਹੀਦੀ ਹੋਈ ਸੀਗੀ?
ਹਾਂਜੀ, ਭੱਟ ਸਾਹਿਬਾਨ ਨੇ ਜੀ, ਦਾਸ ਫਿਰ ਬੇਨਤੀ ਕਰੇਗਾ, ਆਪ ਭੱਟ ਕਹਿ ਰਹੇ ਹੋ, ਭੱਟ ਸਾਹਿਬਾਨ ਨੇ ਉਹ।
ਜੀ।
ਟੈਂਕਾ ਲਗਾਉਣਾ ਹੈ, ਠੱਠਾ ਨਹੀਂ, ਟੈਂਕਾ।
ਠੀਕ ਹੈ।
ਭੱਟ ਮਥੁਰਾ ਜੀ ਦੀ ਸਭ ਤੋਂ ਪਹਿਲੇ ਸ਼ਹਾਦਤ ਹੋਈ ਹੈ ਭੱਟਾਂ ਦੇ ਵਿੱਚੋਂ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਪੰਜ ਸ਼ਹੀਦ ਨੇ, ਜਿਨ੍ਹਾਂ 'ਚ ਦੋ ਗੁਰੂ ਸਾਹਿਬ ਨੇ, ਗੁਰੂ ਅਰਜਨ ਦੇਵ ਪਾਤਸ਼ਾਹ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ। ਇਹ ਦੋ ਸ਼ਹੀਦ ਹੈ ਇਹਨਾਂ ਗੁਰੂਆਂ ਚੋਂ ਤੇ ਬਾਕੀ ਤਿੰਨ ਭੱਟ ਹੋਏ ਨੇ। ਸਭ ਤੋਂ ਪਹਿਲੇ ਭੱਟ ਮਥੁਰਾ ਜੀ ਹੋਏ ਨੇ 1621 ਵਿੱਚ।
ਜੀ।
1621 ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਗਮਨ ਹੋਇਆ ਹੈ।
ਜੀ।
ਉਸੀ ਸੰਨ ਵਿੱਚ ਰੋਹਿਲੇ ਦੀ ਜੰਗ ਵਿੱਚ 3 ਅਕਤੂਬਰ ਨੂੰ ਇਹਨਾਂ ਦੀ ਸ਼ਹਾਦਤ ਹੋਈ ਸੀ।
ਅੱਛਾ।
ਹਾਂਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜੰਗ ਸੀ ਇਹ ਉਹਨਾਂ ਦੇ ਸਮਿਆਂ ਦੀ, ਤੇ ਰੋਹਿਲੇ ਦੀ ਜੰਗ ਉਹਨੂੰ ਕਿਹਾ ਜਾਂਦਾ ਹੈ। ਉਹਦੇ 'ਚ ਇਹਨਾਂ ਨੇ ਸ਼ਹਾਦਤ ਦਿੱਤੀ ਸੀ ਭੱਟ ਮਥੁਰਾ ਜੀ ਨੇ।
ਠੀਕ ਹੈ।
ਤੇ ਭੱਟ ਕੀਰਤ ਜੀ ਤੇ ਭੱਟ ਬੱਲੂ ਜੀ, ਇਹਨਾਂ ਦੀ ਸ਼ਹਾਦਤ ਸਨ 1634, 13 ਅਪ੍ਰੈਲ ਨੂੰ ਸਨ 1634 ਈਸਵੀ ਨੂੰ ਇਹਨਾਂ ਦੀ ਸ਼ਹਾਦਤ ਹੋਈ ਸੀ, ਜਦੋਂ ਮੁਰਤਜ਼ਾ ਖਾਂ ਫੌਜ ਲੈ ਕੇ ਆਇਆ ਸੀ, ਚੜ੍ਹਾਈ ਕੀਤੀ ਸੀ ਉਹਨੇ ਅੰਮ੍ਰਿਤਸਰ ਸਾਹਿਬ।
ਅੱਛਾ।
ਇੱਥੇ ਫਿਰ ਉਹਨਾਂ ਨੇ, ਭੱਟ ਬੱਲੂ ਜੀ ਨੇ ਉਹਨਾਂ ਨੂੰ, ਇੱਕ ਮੁਰਤਜ਼ਾ ਖਾਨ ਸੀ, ਇੱਕ ਹੋਰ ਸੀ, ਉਹਨਾਂ ਨੂੰ ਆਪਣਾ ਮਾਰ ਗਿਰਾਇਆ ਸੀ, ਜੌਹਰ ਵਿਖਾਏ ਆਪਣੇ। ਤੇ ਭੱਟ ਕੀਰਤ ਜੀ ਵੀ ਨੇ, ਉਹਨਾਂ ਨੇ ਜੌਹਰ ਵਿਖਾਏ ਤੇ ਫਿਰ ਆਪਣੀ ਸ਼ਹਾਦਤ ਵੀ ਉਹਨਾਂ ਦੀ 13 ਅਪ੍ਰੈਲ 1634 ਈਸਵੀ ਨੂੰ ਹੋਈ ਹੋਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਤਿੰਨ ਭੱਟ ਸਾਹਿਬਾਨ ਨੇ ਜਿਨ੍ਹਾਂ ਦੀ ਸ਼ਹਾਦਤ ਹੋਈ ਹੈ।
ਓਕੇ, ਠੀਕ ਹੈ। ਤੇ ਯਾਨੀ ਕਿ ਤਿੰਨ ਭੱਟ ਸਾਹਿਬਾਨ ਜਿਨ੍ਹਾਂ ਦੀ ਸ਼ਹਾਦਤ,
ਹਾਂਜੀ, ਜਿਨ੍ਹਾਂ ਦੀ ਬਾਣੀ ਵੀ ਦਰਜ ਤੇ ਸ਼ਹੀਦ ਵੀ ਨੇ।
ਹੈ, ਬਾਣੀ ਵੀ ਦਰਜ ਕਿਆ ਬਾਤ ਹੈ। ਤੇ ਯਾਨੀ ਕਿ ਵੀ ਇਸ ਮਤਲਬ ਕਹਿ ਲਈਏ ਕਿ ਆਪ ਉਹ ਕਹਿੰਦੇ ਨੇ ਕਿ ਸਿੱਖ ਜਿਹੜੇ ਹੈਗੇ ਨਾ, ਸਿੱਖ ਸੰਤ ਤੇ ਸਿਪਾਹੀ ਆ।
ਹਾਂਜੀ।
ਹੈ ਨਾ?
ਹਾਂਜੀ।
ਸੋ ਉਹ ਜੇ ਉਹਨਾਂ ਨੇ ਜੇ 11 ਜੋ ਕਿ ਭੱਟਾਂ ਨੇ ਜੋ ਹੈ ਜੇ ਬਾਣੀ ਰਚੀ ਹੈ, ਤੇ ਤਿੰਨ ਭੱਟਾਂ ਨੇ ਜੋ ਹੈ ਸ਼ਹਾਦਤ ਵੀ ਦਿੱਤੀ ਹੈ, ਹੈ ਨਾ?
ਹਾਂਜੀ,
ਤੇ ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਤੇ ਉਹ ਕਿਹੜੇ ਗੁਰੂ ਸਾਹਿਬ ਜੀ ਦਾ ਸਮਾਂ ਸੀਗਾ 1634 ਦੇ ਵਿੱਚ ਆਪਾਂ ਜੇ ਗੱਲ ਕਰਦੇ ਹਾਂ ਤਾਂ ਹਰਗੋਬਿੰਦ ਸਾਹਿਬ।
ਹਰਗੋਬਿੰਦ ਸਾਹਿਬ ਜੀ ਦਾ ਹੀ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਹੀ ਤਿੰਨੋਂ ਸ਼ਹਾਦਤਾਂ ਹੋਈਆਂ ਨੇ।
ਠੀਕ ਹੈ।
ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਮੇਂ ਕਈ ਭੱਟਾਂ ਨੇ ਸ਼ਹਾਦਤਾਂ ਦਿੱਤੀਆਂ, ਜਿਨ੍ਹਾਂ ਦਾ ਜ਼ਿਕਰ ਅਸੀਂ ਗਾਹੇ ਬਗਾਹੇ ਹੋਰ ਅੱਗੇ ਕਰਾਂਗੇ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਨਾਲ।
ਠੀਕ ਹੈ, ਯਾਨੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਤੇ ਵੀ ਕਈ ਭੱਟਾਂ ਨੇ ਜੋ ਕਿ ਇਹ ਸ਼ਹਾਦਤ ਦਿੱਤੀ ਹੈ।
ਬੜੀਆਂ ਸ਼ਹਾਦਤਾਂ ਦਿੱਤੀਆਂ, ਪਰ ਉਹਨਾਂ ਦੀ ਬਾਣੀ ਨਹੀਂ ਦਰਜ ਹੈਗੀ।
ਠੀਕ ਹੈ। ਪਰ ਉਹ ਉਹੀ ਭੱਟਾਂ ਦੇ ਪਰਿਵਾਰ ਹੋਣਗੇ ਜਿਸ ਤਰ੍ਹਾਂ ਅੱਗੇ।
ਹਾਂਜੀ, ਉਹਨਾਂ ਦੇ ਵੀ ਸਨ, ਹੋਰ ਵੀ ਸਨ, ਕਿਉਂਕਿ ਭੱਟ ਸਾਹਿਬਾਨ ਜਿਹੜੇ ਨਾ ਵੱਖਰੀ ਵੱਖਰੀ ਗੋਤ ਤੋਂ ਵੀ ਹੈਗੇ ਨੇ।
ਅੱਛਾ।
ਉਹਨਾਂ ਦੀਆਂ ਸ਼ਹੀਦੀਆਂ ਸਨ। ਬਾਪੂ ਨੱਥਾ ਸਿੰਘ ਜੀ ਸ਼ਹੀਦ ਹੋਏ ਨੇ ਪਾਕਿਸਤਾਨ ਦੇ ਵਿੱਚ, ਉਹਨਾਂ ਨੇ ਸ਼ਹਾਦਤ ਦਿੱਤੀ ਸੀ 1500 ਸ਼ਹੀਦ, 1500 ਮਤਲਬ ਕਿ ਸਿਪਾਹੀਆਂ ਦੇ ਨਾਲ।
ਅੱਛਾ।
ਇੱਕੋ ਦਿਨ ਸ਼ਹਾਦਤ ਹੋਈ ਸੀ ਤੇ ਉਹਨਾਂ ਦੀ ਹਜੇ ਵੀ ਸਮਾਧ ਬਣੀ ਹੋਈ ਹੈ ਪਾਕਿਸਤਾਨ ਦੇ ਵਿੱਚ।
ਪਾਕਿਸਤਾਨ ਦੇ ਵਿੱਚ ਕਿਹੜੀ ਜਗ੍ਹਾ ਤੇ ਤਕਰੀਬਨ, ਕਿਹਦੇ ਕੋਲ, ਕਿਹੜਾ
ਮੇਰੇ ਖਿਆਲ ਉੱਥੇ ਸਿਆਲਕੋਟ ਹੈ, ਜਿੱਥੇ ਤੱਕ ਮੈਨੂੰ ਕਨਫਰਮ ਨਹੀਂ ਹੈਗਾ, ਪਰ ਸਿਆਲਕੋਟ ਜਿੱਥੇ ਤੱਕ ਮੇਰਾ ਧਿਆਨ।
ਠੀਕ ਹੈ। ਹੋਰ ਵੀ ਜੇ ਮੈਂ ਚਾਹਾਂਗਾ, ਜੇ ਤੁਹਾਨੂੰ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਜੇ ਕੋਈ ਵੀ ਜੇ ਤੁਹਾਨੂੰ ਜੇ ਤੁਹਾਡੇ ਜ਼ਿਹਨ ਦੇ ਵਿੱਚ ਹੈਗੇ ਕੋਈ ਘਟਨਾ ਜੇ ਕਿਸੇ ਭੱਟ ਦੀ ਸ਼ੇਅਰ ਕਰ
ਹਾਂਜੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਮੇਂ ਜਦੋਂ ਉਹਨਾਂ ਨੇ ਹਾਥੀ ਨੂੰ ਮਾਰਨ ਵਾਸਤੇ ਭਾਈ ਬਿਧੀ ਚੰਦ ਨੂੰ, ਪਹਿਲੇ ਭਾਈ ਬਿਧੀ ਸਿੰਘ ਨੂੰ ਤਿਆਰ ਕੀਤਾ ਸੀ।
ਭਾਈ ਬਚਿੱਤਰ ਸਿੰਘ ਜੀ ਨੂੰ, ਅੱਛਾ, ਹਾਂ, ਇਹ ਮੈਂ ਸਾਖੀ ਸੁਣੀ ਆ।
ਹਾਂਜੀ, ਉਹ ਫਿਰ ਭਾਈ ਬਿਧੀ ਸਿੰਘ ਉਹ ਰਾਤ ਨੂੰ ਜਿਹੜਾ ਨਾ ਭੱਜਣ ਲੱਗਾ ਸੀ, ਭੱਜ ਪਿਆ ਸੀ, ਜਿਵੇਂ ਕੰਧ ਟੱਪਣ ਲੱਗਾ, ਡਿੱਗ ਪਿਆ।
ਓਕੇ।
ਤੇ ਫਿਰ ਮਹਾਰਾਜ ਨੇ ਆਖਿਆ ਵੀ ਸਾਡਾ ਜਿਹੜਾ ਸ਼ੇਰ ਹੈ ਨਾ, ਭਾਈ ਬਚਿੱਤਰ ਸਿੰਘ, ਉਹ ਜਿਹੜਾ ਨਾ ਹਾਥੀ ਦੇ ਨਾਲ ਟਾਕਰਾ ਕਰੇਗਾ। ਫਿਰ ਉਹਨੇ ਆਪਣਾ ਭਾਈ ਬਚਿੱਤਰ ਸਿੰਘ ਨੂੰ ਗੁਰੂ ਸਾਹਿਬ ਨੇ ਥਾਪੜਾ ਦਿੱਤਾ ਤੇ ਭਾਈ ਬਚਿੱਤਰ ਸਿੰਘ ਨੇ ਇੱਕੋ ਵਾਰ ਦੇ ਵਿੱਚ ਹਾਥੀ ਦੇ ਮੱਥੇ ਤੇ 7 ਤਵੇ ਬੰਨ੍ਹੇ ਸਨ। ਭਾਈ ਬਚਿੱਤਰ ਸਿੰਘ ਨੂੰ ਮਹਾਰਾਜ ਦਾ ਥਾਪੜਾ ਮਿਲ ਗਿਆ। ਉਹਨਾਂ ਨੇ ਇੱਕੋ ਵਾਰ ਦੇ ਵਿੱਚ ਨਾਗਨੀ ਮਾਰੀ ਸੀ, ਜੋ ਨਾਗਨੀ ਹਜੇ ਵੀ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਹੈਗੀ ਹੈ, ਗੁਰਦੁਆਰਾ ਸਾਹਿਬ ਵਿੱਚ।
ਬਿਲਕੁਲ, ਦਰਸ਼ਨ ਕਰਾਏ
ਹਾਂਜੀ, ਕੇਸਗੜ੍ਹ ਸਾਹਿਬ ਉੱਤੇ ਦਰਸ਼ਨ ਕਰਾਏ ਜਾਂਦੇ ਨੇ।
ਜੀ ਜੀ
ਉਹ ਭਾਈ ਬਚਿੱਤਰ ਸਿੰਘ ਉਹਨਾਂ ਨੇ ਮਾਰੀ ਸੀ ਤੇ ਨਾਲ ਹੀ ਲੋਹਗੜ੍ਹ ਕਿਲ੍ਹਾ ਬਣਿਆ ਹੋਇਆ ਵੇ ਜਿੱਥੇ ਮਾਰੀ ਸੀ ਨਾਗਨੀ। ਤੇ ਉਹ ਭਾਈ ਬਚਿੱਤਰ ਸਿੰਘ ਸਨ, ਯੋਧੇ ਹੋਏ ਸਨ ਉਹ ਵੀ।
ਹੂੰ ਹੂੰ ਉਹ ਵੀ ਪਾਠ ਸਿੱਖ ਸੰਗਤ ਚ ਹੋਈ ਸੀ?
ਉਸ ਤੋਂ ਬਾਅਦ ਫਿਰ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਪਾਠ ਸਿੱਖ ਸੰਗਤ ਵਿੱਚ। ਹਾਂਜੀ, ਉਹ ਭਾਈ ਮਨੀ ਸਿੰਘ ਦੇ ਪੁੱਤਰ ਸਨ। ਭਾਈ ਮਨੀ ਸਿੰਘ ਦੇ ਵੱਡੇ ਭਰਾ ਸਨ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਦੇਗ ਵਿੱਚ ਉਬਾਲ ਕੇ ਸ਼ਹੀਦ ਕੀਤਾ ਸੀ ਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ।
ਜੀ ਜੀ
ਉਹ ਭਾਈ ਮਨੀ ਸਿੰਘ ਦੇ ਵੱਡੇ ਭਰਾ ਸਨ। ਤੇ ਭਾਈ ਮਨੀ ਸਿੰਘ ਨੇ 25 ਸਾਲ ਦਰਬਾਰ ਸਾਹਿਬ ਦੀ ਸੇਵਾ ਕੀਤੀ, ਜਿਨ੍ਹਾਂ ਦਾ ਬੰਦ ਬੰਦ ਕੱਟਿਆ ਗਿਆ ਸੀ। ਉਹ ਵੀ ਪਾਠ ਸਿੱਖ ਸੰਗਤ ਦੇ ਸਨ।
ਜੀ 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 ਜੀ
ਬੰਦ ਬੰਦ ਜਿਨ੍ਹਾਂ ਦਾ ਕੱਟਿਆ ਗਿਆ ਸੀ। ਉਹਨਾਂ ਦੇ ਪੁੱਤਰ ਸਨ ਹੈ ਭਾਈ ਬਚਿੱਤਰ ਸਿੰਘ ਜੀ, ਜਿਨ੍ਹਾਂ ਨੇ ਨਾਗਨੀ ਮਾਰੀ ਸੀ।
ਓਕੇ, ਠੀਕ ਹੈ, ਠੀਕ ਹੈ। ਸੋ ਬਹੁਤ ਬਹੁਤ ਧੰਨਵਾਦ ਸਰਦਾਰ ਮਾਨ ਸਿੰਘ ਜੀ ਆਪ ਜੀ ਦਾ, ਜੋ ਕਿ ਸਾਨੂੰ ਤੁਸੀਂ ਜੋ ਕਿ ਭੱਟ ਸਿੱਖਾਂ ਦਾ ਜੋ ਕੰਟਰੀਬਿਊਸ਼ਨ ਹੈਗਾ, ਆਪਾਂ ਟੁਵਰਡਸ gurugranthsahib ਦੇ ਵਿੱਚ gurbani ਦੇ ਤੌਰ ਤੇ ਦੇਖ ਲਈਏ, ਰਚਨਾਵਾਂ ਦੇ ਤੌਰ ਤੇ ਦੇਖ ਲਈਏ, ਤੇ ਦੂਸਰਾ ਸ਼ਹਾਦਤ ਦੇ ਤੌਰ ਤੇ ਵੀ ਤੁਸੀਂ ਦੱਸਿਆ ਕਿ ਵੀ ਤਿੰਨ ਭੱਟਾਂ ਦੀ ਜੋ ਬਾਣੀ ਹੈ, ਉਹ ਤਿੰਨ ਭੱਟਾਂ ਜਿਨ੍ਹਾਂ ਦੀ ਬਾਣੀ ਦਰਜ ਹੈ, ਉਹਨਾਂ ਦੀ ਸ਼ਹੀਦੀ ਵੀ ਹੈਗੀ ਹੈ, ਹੈ ਨਾ?
ਹਾਂਜੀ।
ਔਰ ਉਸ ਤੋਂ ਇਲਾਵਾ ਬਹੁਤ ਸਾਰੇ ਐਸੇ ਜੋ ਕਿ ਭੱਟ ਸਿੱਖ ਸੰਗਤ ਦੇ ਜਿਹੜੇ ਯੋਧੇ ਨੇ, ਜਿਨ੍ਹਾਂ ਦੀ ਸ਼ਹਾਦਤਾਂ ਗੁਰੂ ਸਾਹਿਬ ਦੇ ਸਮੇਂ ਦੇ ਵਿੱਚ, ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੇ ਵਿੱਚ ਹੋਈ ਆ। ਆਪਾਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿਸੇ ਹੋਰ ਐਪੀਸੋਡ ਦੇ ਵਿੱਚ ਇਹਨੂੰ ਐਕਸਟੈਂਡ ਕਰਕੇ ਹੋਰ ਵਿਚਾਰਾ ਕਰਾਂਗੇ। ਔਰ ਰੋਜ਼ਾਨਾ ਦਰਬਾਰ ਸਾਹਿਬ ਦੇ ਵਿੱਚ ਅਸੀਂ ਸਵਈਏ ਤੇ ਸੁਣਦੇ ਹਾਂ, ਹੈ ਨਾ, gurbani ਵੀ ਸੁਣਦੇ ਹਾਂ। ਸੋ ਮੈਨੂੰ ਲੱਗਦਾ ਕਿ ਬਹੁਤ ਸੰਗਤਾਂ ਨੂੰ ਇਸ ਪੋਡਕਾਸਟ ਤੋਂ ਪਤਾ ਲੱਗਿਆ ਹੋਏਗਾ ਕਿ ਉਹ ਜੋ ਕਿ ਭੱਟ ਸਿੱਖਾਂ ਵੱਲੋਂ ਜੋ ਰਚਨਾਵਾਂ ਜੋ ਹੈ ਸਵੇਰੇ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਦੇ ਵਿੱਚ ਸ਼ੁਰੂਆਤ ਉਸ ਤੋਂ ਹੁੰਦੀ ਹੈ। ਔਰ ਇਹੋ ਜਿਹੇ ਕਿਸੇ ਹੋਰ ਪੋਡਕਾਸਟ ਦੇ ਵਿੱਚ ਜ਼ਰੂਰ ਆਪਾਂ ਇਹੋ ਜਿਹੇ ਪਤਵੰਤੇ ਸੱਜਣ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਰਵਾਂਗੇ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਪਸੰਦ ਆਏਗਾ। ਆਪਣੇ ਕਮੈਂਟਸ ਤੁਸੀਂ ਜ਼ਰੂਰ ਤੁਸੀਂ ਪੋਸਟ ਕਰ ਸਕਦੇ ਹੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।